ਤਰੰਦੀਆਂ ਝਿਮਨੀ ਚੋਣਾ ਨੂੰ ਲੈ ਕੇ ਲਗਾਤਾਰ ਸਿਆਸੀ ਅਖਾੜਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਉਥੇ ਹੀ ਸਿਆਸਤਦਾਨਾਂ ਤੇ ਉਮੀਦਵਾਰਾਂ ਦੇ ਪੇਚ ਫਾਸੇ ਹੋਏ ਨਜ਼ਰ ਆ ਰਹੇ ਨੇ ਤੇ ਸਵਾਲ ਇਹ ਬਣਦੇ ਕਿ ਹੁਣ ਕਿਸ ਦੇ ਹਿੱਸੇ ਐਮਐਲਏ ਦੀ ਸੀਟ ਆਵੇਗੀ ਕੌਣ ਬਣੇਗਾ ਤਰਨਤਨ ਦੇ ਵਿੱਚ ਐਮਐਲਏ ਤੇ ਬੀਬੀ ਰਣਦਾਵਾ ਦੇ ਹੱਕ ਦੇ ਵਿੱਚ ਸੁਖਵੀਰ ਸਿੰਘ ਬਾਦਲ ਜਿਹੜੇ ਕਿ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ ਸਾਰੀਆਂ ਪਾਰਟੀਆਂ ਆਪਣੇ ਉਮੀਦਵਾਰਾਂ ਦੇ ਲਈ ਲਗਾਤਾਰ ਪ੍ਰਚਾਰ ਦੇ ਵਿੱਚ ਨਿਕਲਿਆ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਉਥੇ ਸੁਖਵੀਰ ਸਿੰਘ ਬਾਦਲ ਦਾ ਬਿਆਨ ਸਾਹਮਣੇ ਆ ਰਿਹਾ ਤਰਨਤਨ ਦੇ ਇਲਾਕਾ ਵਾਸੀਆਂ ਨੂੰ ਅਪੀਲ ਕੀਤੀ ਜਾ ਰਹੀ ਹੈ ਤੇ ਉਥੇ ਹੀ ਦੁੱਚੇ ਪਾਸੇ ਵਿਰੋਧੀ ਧਿਰ ਦੇ ਉੱਤੇ ਵੀ ਨਿਸ਼ਾਨੇ ਸਾਧਦੇ ਨੇ ਹੋਰ ਕੀ ਕੁਝ ਕਹਿਣਾ ਸੁਖਵੀਰ ਸਿੰਘ ਬਾਦਲ ਦਾ ਆਉ ਤੁਹਾਨੂੰ ਸੁਣਾਉ ਰਿਹਾ ਕਿੰਨਾਂ ਕਸੀਆਂ ਕਿੰਨੇ ਡੈਮ ਐ ਕਿੰਨੇ ਪਾਵਰ ਪਲਾਂਟ ਐ ਜੁਨੀਆ ਸੜਕਾਂ ਸਰ ਤੁਸੀਂ ਦੇਖੋ ਦਰਬਾਰ ਸਾਹਿਬ ਦੇ ਬਾਦ ਮੈਂ ਬਣਾਇਆ ਸੀ ਗਰਾਸ ਤੇ ਮਾਰਗ ਅੱਜ ਕੀ ਹਾਲਾਤ ਕਰਤਾ ਹੁੰਦੇ ਫਿਰ ਅੰਮ੍ਰਿਤਸਰ ਸਾਹਿਬ ਨੂੰ ਅਸੀਂ ਬੜਾ ਵਧੀਆ ਸਜਾਇਆ ਸੀ ਸਾਰੀਆਂ ਸੜਕਾਂ ਸੁੱਟੀਆਂ ਟੁੱਟੀਆਂ ਕੋਈ ਪੁੱਛਦਾ ਹੀ ਨਹੀਂ ਜਿਹੜੇ ਬੂਟੇ ਲਾਏ ਸੀ ਪਾਣੀ ਵੀ ਨਹੀਂ ਪਾਇਆ ਇਹਨਾਂ ਨੇ ਇਹ ਰੋਬਸਾ ਬੰਦ ਹੋ ਗਿਆ ਸਾਰਾ ਕੁਛ ਹੀ ਸਾਰਾ ਕੁਛ ਹੀ ਪੰਡਾ 10 ਸਾਲਾਂ ਤਬਾਹ ਹੋ ਗਈ ਆਪਣੀ ਇਸ ਕਰਕੇ ਜੇ ਵਾਪਸ ਪੰਜਾਬ ਚ ਸ਼ਾਂਤੀ ਲੈ ਕੇ ਆਉਣੀ ਆ ਵਾਪਸ ਤਰੱਕੀ ਲੈ ਕੇ ਆਨੇ ਵਾਪਸ ਤੁਹਾਨੂੰ ਆਟਾ ਦਾਲ ਸ਼ਗਨ ਪੈਨਸ਼ਨਾਂ ਸਾਰੀਆਂ ਚੀਜ਼ਾਂ ਲਾਗੂ ਕਰਾਉਣੀਆਂ ਤਾਂ ਆਪਣੇ ਕੋਲ ਇੱਕੋ ਹੀ ਗੱਲ ਹੈ ਤੱਕੜੀ ਚੋਂ ਨਿਸ਼ਾਨ ਹੈ ਪਹਿਲੇ ਹੀ ਦਿਨ ਪਹਿਲੇ ਹੀ ਦਿਨ ਜਿਸ ਦਿਨ ਸਰਕਾਰ ਬਣਾਦੀ ਪਹਿਲੇ ਹਫ਼ਤੇ ਹੀ ਤੁਹਾਨੂੰ ਫਿਰ ਤੋਂ ਉਵੇਂ ਆਟਾ ਦਾਲ ਸ਼ਗਰਨ ਪੈਨਸ਼ਨ ਤੇ ਨਾਲੇ ਐਕਟ ਵੀ ਅਸੀਂ ਫੈਸਲਾ ਕੀਤਾ ਪੂਰੇ ਪੰਜਾਬ 'ਚ ਜਿਵੇਂ ਪਿਛਲੀ ਵਾਰ ਮੈਂ ਕਿਹਾ ਸੀ ਮਸੜਕਾ ਬਣਣੀ ਐ ਐਕਟ ਵੀ ਮੈਂ ਫੈਸਲਾ ਕੀਤਾ ਕਿ ਆਪਣੇ ਪੰਜਾਬ 'ਚ ਕੋਈ ਗਰੀਬ ਆ ਜਾਣੀ ਹੋਊਗਾ ਜਿਹਦਾ ਕੱਚਾ ਮਕਾਨ ਇੱਕ ਮਕਾਨ ਇੱਕ ਇੱਕ ਇਨਸਾਨ ਕੋਲੇ ਜਰੂਰ ਹੋਣਾ ਚਾਹੀਦਾ ਜਿਹਦੇ ਕੋਲ ਨਹੀਂ ਉਹ ਸਰਕਾਰ ਇੱਕ ਬਣਾ ਕੇ ਦੇਊਗੀ ਆ ਸਾਡਾ ਪੱਕਾ ਕਮਿਟਮੈਂਟ ਹੈ ਜਿਵੇਂ ਅਸੀਂ ਪਹਿਲੇ ਜੋ ਕਿਹਾ ਕਰਕੇ ਦਿਖਾਇਆ ਓਏ ਸੋਹਣਾ ਅਨਸਾਰੀ ਦੇਖੋ ਅਕਾਲੀ ਦਲ ਤੁਹਾਡੀ ਇੱਕ ਫੌਜ ਹੈ ਅਕਾਲੀ ਦਲ ਤਗੜਾ ਹੈ ਤੇ ਤੁਸੀਂ ਤਗੜੇ ਹੋ ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰਤਾ ਹੁਣ ਤੁਹਾਡੇ ਗੁਰੂ ਘਰਾਂ ਦੇ ਵੀ ਕਬਜ਼ੇ ਹੋ ਗਏ ਤਾਕਤ ਹਜ਼ੂਰ ਸਾਹਿਬ ਤੇ ਸਰਕਾਰ ਨੇ ਕਬਜ਼ਾ ਕਰ ਲਿਆ ਮੈਨੇਜਮੈਂਟ ਤੇ ਤਖਤ ਪਟਨਾ ਸਾਹਿਬ ਤੇ ਕਰਤਾ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਦੀ ਹਰਿਆਣਾ ਅਲੱਗ ਬਣਾਦੀ ਉੱਤੇ ਸਰਕਾਰ ਨੇ ਆਪਣੇ ਮੈਂਬਰ ਬਣਾ ਤੇ ਕਬਜ਼ਾ ਕਰ ਲਿਆ ਜੇ ਆਪਣਾ ਸਾਰਾ ਖੁਸ਼ੀ ਆਪਣਾ طاقت ਦੀ ਗੁਰੂ ਘਰ ਚ ਆਉਂਦੀ ਹੈ ਕੌਮ ਨੂੰ ਤੇ ਜਦੋਂ ਕਾਲੀ ਦਲ ਤਗੜਾ ਸੀ ਸਾਨੂੰ ਕਿਸੇ ਦੀ ਹਿੰਮਤ ਨਹੀਂ ਸੀ ਇਸ ਕਰਕੇ ਮੈਂ ਬੇਨਤੀ ਕਰਦਾ ਹਾਂ ਆਪਣੀ ਕੋਈ ਮਹਾਪਾਰਟੀ ਹੈ ਆਪਣੀ ਕੌਮ ਦੀ ਪਾਰਟੀ ਹੈ ਕੌਮ ਦੀ ਜਥੇਬੰਦੀ ਹੈ ਕੋਈ ਗੱਲਾਂ ਜਨਾਓ ਕਿਸੇ ਦੇ ਲਾਲਚਾਣਾ ਕੋਈ ਬੰਦੇ ਹੋਣਗੇ ਡਰਾਮੇ ਕਰਨਗੇ ਆਪਣੇ ਆਪ ਨੂੰ ਆਪਣੇ ਤੋਂ ਵੱਡਾ ਸਿੱਖ ਕਹਿਣਗੇ ਪਰ ਨਹੀਂ ਸਾਰੇ ਏਜੰਸੀਆਂ ਲੱਗੀਆਂ ਮਗਰ ਕੀ ਥੋੜੀ ਫੌਜ ਥੋੜੀ ਕਾਲੀਦਲ 15 ਸਾਲ ਪੁਰਾਣੀ ਪਾਰਟੀ ਨੂੰ ਕਮਜ਼ੋਰ ਕਰਨਾ ਦੇਖੋ ਆਪਣੀ ਕੌਮ ਉਹ ਕੌਮ ਹੈ ਜਿਹਨੇ ਦੇਸ਼ ਵਾਸਤੇ ਸਭ ਤੋਂ ਯਾਦ ਕੁਰਬਾਨੀਆਂ ਦੇਸ਼ ਵਾਸਤੇ ਆਪਣੀ ਕੌਮ ਨੇ ਦਿੱਤੀਆਂ ਕਾਲਾ ਪਾਣੀ ਦੀ ਜੇਲ੍ਹ ਜਜ਼ਾਦੀ ਦੀ ਲੜਾਈ ਵਿੱਚ ਸਭ ਤੋਂ ਵੱਧ 90% ਲੋਕ ਕਾਲਾ ਪਾਣੀ ਜੇਲ੍ਹ 'ਚ ਆਪਣੇ ਖਾਲਸੇ ਸੀ 115 ਅੰਕ ਕੋਈ ਫਾਂਸੀ ਲਾਇਆ ਗਏ 90 ਤੋਂ ਵੱਧ ਆਪਣੇ ਸਿੱਖ ਕੌਮ ਦੇ ਪਹਾਦਰ ਸੂਰਪਿਆ ਨੂੰ ਫਾਂਸੀ ਲਾਈ ਗਈ ਦੇਖੋ ਆਪਣੇ ਗੁਰੂ ਘਰ ਤੇ ਹਮਲਾ ਹੋ ਗਿਆ 84 ਦੇਖੋ ਕਾਂਗਰਸ ਨੇ ਕੀ ਕੀਤਾ ਪਰ ਹਰੇ ਵੀ ਆਪਣੇ ਲੋਕ ਕਹਿ ਜੇ ਜਿਹੜੇ ਕਾਂਗਰਸ ਨੂੰ ਵੋਟ ਪਾਉਂਦੇ ਆ ਤੁਸੀਂ ਦੇਖ ਲਓ ਮੁਸਲਮਾਨ ਭਾਈਚਾਰੇ ਕਹਿ ਜਾ ਉਹਨਾਂ ਦੀ ਬਾबरी ਮੱਜੇ ਬੀਜੇਪੀ ਨੇ ਢਾਹ ਦਿੱਤੀ ਅੱਜ ਤੱਕ ਮਰ ਜੂਗਾ ਪਰ ਬੀਜੇਪੀ ਨਹੀਂ ਪੁੰਦਾ ਆਪਣੀ ਦਰਬਾਰ ਸਾਹਿਬ ਤੇ ਹਮਲਾ ਕੀਤਾ ਆਪਣੇ ਦੇ ਪੱਕੇ ਹੀ ਬੰਦੇ ਆ ਦੇਖੋ ਪੱਗਾ ਚੱਕੀਆਂ ਪੱਗਾ ਬਣ ਕੇ ਉੱਥੇ ਰੱਖੇ ਹੁੰਦੇ ਆ ਸੋਪੇ ਦਿੰਦੇ ਇੰਦਰਾ ਸਾਡੀ ਮਾਂ ਹੈ ਆਹਨ ਦਾ ਜਿਹੜਾ ਬੜਿੰਗਾ ਪ੍ਰਧਾਨਤਾ ਦੇ ਖੇਰੇਮ ਕਹਿੰਦਾ ਟੀ-ਸ਼ਰਟ ਤੇ ਲਿਖ ਲੈ ਇੰਦਰਾ ਮੇਰੀ ਮਾਂ ਹੈ ਦੇਖੋ ਆ ਪਰਵਾਰਾ ਬੀਬੀ ਜਦੋਂ ਇਹਨਾਂ ਨੂੰ ਪਤਾ ਪਰਵਾਰਨਾ ਪਤੀ ਨੂੰ ਪਤਾ ਲੱਗਿਆ ਫੌਜ ਸੀ ਕਿ ਦਰਬਾਰ ਸਾਹਿਬ ਤੇ ਹਮਲਾ ਹੋਇਆ ਇਹਨਾਂ ਨੂੰ ਬਰਦਾਸ਼ਤ ਨਹੀਂ ਹੋਇਆ ਕਿ ਸਾਡੀ ਜਿਹੜੇ ਗੁਰੂ ਘਰ 'ਤੇ ਹੀ ਹਮਲਾ ਕਰਤਾ ਫੌਜ ਨੇ ਫਿਰ ਮੈਂ ਉਸ ਫੌਜ 'ਚ ਨਹੀਂ ਰਹਿਣਾ ਤੇ ਛੱਡ ਕੇ ਆ ਗਏ ਇਹ ਤੋਂ ਵੱਡੀ ਕੁਰਬਾਨੀ ਕੀ ਹੈ ਲੋਕੀ ਸਰਪੰਚ ਹੀ ਨਹੀਂ ਛੱਡਦੇ ਮੈਂਬਰ ਹੀ ਨਹੀਂ ਛੱਡਦੇ ਲੋਕੀ ਨੌਕਰੀ ਨਹੀਂ ਛੱਡਦੇ ਇੱਥੇ ਸਾਰਾ ਕੁਝ ਹੀ ਹੱਦ ਤੱਕ ਜੇਲਾ ਵਿੱਚ ਜਾ ਪਏ ਇਹਨਾਂ ਨੂੰ ਕਿਸ ਵਾਸਤੇ ਆਪਣੇ ਆਪਣੀ ਕੌਮ ਵਾਸਤੇ ਉਹਨਾਂ ਨੂੰ ਦਰ ਸੀ ਆਪਣੇ ਗੁਰੂ ਘਰ ਦਾ ਦਰ ਸੀ ਆਪਣੀ ਕੌਮ ਦਾ ਦਰ ਸੀ ਸਾਡੇ ਜਿਹੜੇ ਗੁਰੂ ਘਰ ਤੇ ਜਿੰਨਾ ਵੱਡਾ ਹਮਲਾ ਹੋ ਜੇ ਤੇ ਫਿਰ ਆਪਾਂ ਉੱਥੇ ਕੀ ਕਰਨਾ ਹੈ ਜੇ ਐਜੇ ਪਰਿਵਾਰਾਂ ਨੂੰ ਆਪਾਂ ਨਹੀਂ ਯਾਦ ਰੱਖਾਂਗੇ ਸਨਮਾਨਤ ਕਰਾਂਗੇ ਦੇਖੋ ਧਰਮੀ ਫੌਜੀ ਮੈਨੂੰ ਮਿਲੇ ਸੀ ਹੁਣ ਪਿੱਛੇ ਜੇ ਮੈਨੂੰ ਦੱਸਦੇ ਸੀ ਕਿਵੇਂ ਆਪਣਾ ਮਨਲਾ ਦਾ ਗੰਗਨਗਰ ਤੋਂ ਬੰਲਾ ਦਾ 600 ਇਕੱਠੇ ਹੋ ਕੇ ਚੱਲ ਪਏ ਸੀ ਫਿਰ ਆਰਮੀ ਨੇ ਘੇਰਾ ਪਾ ਲਿਆ ਫਿਰ ਉਹਨਾਂ ਨੇ ਲੜਾਈ ਲੜੀ ਕਈ ਜੀਤ ਹੋ ਗਏ ਕਿਉਂ ਸਾਰਾ ਜੰਮੀ ਕਿਉਂਕਿ ਦਰਬਾਰ ਸਾਹਿਬ ਤੇ ਹਮਲਾ ਹੋਇਆ ਇਸ ਕਰਕੇ ਹੁਣ ਆਪਣਾ ਫਰਜ਼ ਬਣਦਾ ਐ ਇਸ ਪਰਿਵਾਰ ਨੂੰ ਉਹ ਸਨਮਾਨ ਦੇਣਾ ਆ ਚਲੋ ਹੱਥ ਜੋੜ ਕੇ ਬੇਨਤੀ ਕਰਨਾ ਹੈ ਤੁਸੀਂ ਪੰਜਾਬ ਨੂੰ ਬਚਾ ਸਕਦੇ ਹੋ ਥੋਡੇ ਸਾਹਮਣੇ ਹੈ ਆਧਾਰਨ ਤੁਹਾਡੇ ਨਾਲ ਕੌਣ ਖੜਾ ਹੈ ਆ ਹੁਣੀ ਹੜ ਆਇਆ ਹੈ ਅਕਾਲੀ ਦਲ ਤਾਂ ਵੱਧ ਸਾਧਨ ਕਾਂਗਰਸ ਕੋਲੇ ਹੈ ਅਕਾਲੀ ਦਲ ਤਾਂ ਵੱਧ ਸਾਧਨ ਝਾੜੂ ਵਾਲਿਆਂ ਨੇ ਜਿੰਨਾ ਪੈਸਾ ਲੁੱਟਿਆ ਹੈ ਅਕਾਲੀ ਦਲ ਤਾਂ ਵੱਧ ਸਮਨ ਬੀਜੇਪੀ ਕੋਲੇ ਹੈ ਕਿਸੇ ਨੇ ਆ ਕੇ ਬਾਹ ਫੜੀ ਕਿਸੇ ਨੇ ਆ ਕੇ ਤੁਹਾਡੇ ਸਾਹ ਦਿੱਤਾ ਨਹੀਂ ਤੇ ਜੇ ਦਿਨੇ ਰਾ ਤੁਹਾਡੇ ਨਾਲ ਖੜਾ ਤਾਂ ਅਕਾਲੀ ਦਲ ਕਿਉਂਕਿ ਸਾਡਾ ਪਰਿਵਾਰਾ ਤੁਸੀਂ ਸਾਡੇ ਬਜ਼ੁਰਗੋ ਪਰਿਵਾਰ ਦੇ ਮੈਂਬਰੋ